ਹੈਲੋ, ਹਾਂਜੀ, ਸਭ ਤੋਂ ਪਹਿਲਾਂ ਤੁਹਾਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਹਾਲ ਹੈ? ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪੰਜਾਬੀ ਸੂਟ KB Embroidery ਦੇ ਵਿੱਚ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ, ਤਾਂ ਜੋ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ ਅਤੇ ਤੁਸੀਂ ਸੋਹਣੇ ਸੋਹਣੇ ਸੂਟ ਜਲਦੀ ਹੀ ਪਸੰਦ ਕਰ ਸਕੋ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਇੱਕ ਹੋਰ ਨਵਾਂ ਡਿਜ਼ਾਈਨ, ਜੋ ਕਿ ਬਹੁਤ ਹੀ ਸੋਹਣਾ ਤੇ ਪਿਆਰਾ ਡਿਜ਼ਾਈਨ ਬਣਿਆ ਹੋਇਆ ਹੈ। ਬਿਲਕੁਲ ਨਿਊ ਟ੍ਰੈਂਡਿੰਗ ਦਾ ਡਿਜ਼ਾਈਨ ਹੈ ਤੇ ਬਹੁਤ ਬਹੁਤ ਸਾਰੇ ਲੋਕ ਵੀ ਉਹਨਾਂ ਨੂੰ, ਬਹੁਤ ਸਾਰੀਆਂ ਭੈਣਾਂ ਉਹ ਡਿਜ਼ਾਈਨ ਨੂੰ ਬਹੁਤ ਜ਼ਿਆਦਾ ਪਸੰਦ ਕਰਦੀਆਂ ਨੇ ਤੇ ਡਿਜ਼ਾਈਨ ਚੱਲ ਵੀ ਬਹੁਤ ਰਿਹਾ ਤੇ ਸੋਹਣਾ ਹੀ ਬਹੁਤ ਹੈ। ਨਿਊ ਸਲਵਾਰ ਵਰਕ ਦਾ ਡਿਜ਼ਾਈਨ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਪ੍ਰਿੰਟ shirt ਆ ਗਈ, ਨਾਲ ਸਲਵਾਰ ਤੇ ਵਰਕ ਆ ਗਿਆ। ਦੇਖੋ, ਸਭ ਤੋਂ ਪਹਿਲਾਂ ਆ ਗਿਆ ਰੈੱਡ ਕਲਰ। ਬਿਲਕੁਲ ਰੈੱਡ ਨਹੀਂ, ਥੋੜਾ ਕਾਲਸ ਕਾਲਸ ਜਿਹੀ ਤੇ ਆ ਗਿਆ, ਥੋੜੀ ਮਹਿਰੂਨ ਜਿਹੀ ਸ਼ੇਡ ਦੇ ਵਿੱਚ ਦਿਸ ਰਿਹਾ, ਬਹੁਤ ਹੀ ਸੋਹਣਾ ਹੈ। ਦੇਖੋ, ਇਹ ਆ ਗਿਆ ਸਲਵਾਰ ਦਾ ਵਰਕ। ਉੱਪਰ ਆਪਾਂ ਨੇ shirt ਨਾਲ ਦੇ ਜਿਹੜੇ ਉੱਤੇ ਪੈਚ ਲਾਇਆ ਹੋਇਆ, ਤੁਸੀਂ ਦੇਖ ਰਹੇ ਹੋ। ਇਹ shirt ਨਾਲ ਦਾ ਪੈਚ ਹੈ। ਇਹ ਆ ਗਈ shirt, ਇਹ ਆ ਗਈ shirt, ਤੁਸੀਂ ਦੇਖ ਹੀ ਸਕਦੇ ਹੋ। ਏਕੇ ਟੈਕਸ ਦਾ ਪ੍ਰਿੰਟ ਰਹੂਗਾ। ਪਿਓਰ ਕਾਟਨ ਦੇ ਵਿੱਚ ਤੁਹਾਨੂੰ ਇਹ ਸੂਟ ਮਿਲੂਗਾ ਤੇ ਬਹੁਤ ਹੀ ਸੋਹਣਾ ਤੇ ਪਿਆਰਾ ਜਿਹੜਾ ਇਹ ਸੂਟ ਹੈ। ਤਾਂ ਕਿਸੇ ਨੂੰ ਵੀ ਇਹ ਵਾਲਾ ਸੂਟ ਸਾਡੇ ਕੋਲ ਪਸੰਦ ਆਉਂਦਾ ਹੈ, ਤੁਸੀਂ ਸਾਡੇ ਕੋਲ ਇਹ ਸੂਟ ਆਰਡਰ ਕਰ ਸਕਦੇ ਹੋ। ਸਕਰੀਨ ਦੇ ਉੱਪਰ ਆਪਣੇ ਨੰਬਰ ਦਿੱਤੇ ਗਏ ਨੇ, ਉਹ ਨੰਬਰ ਤੇ ਤੁਸੀਂ ਮੈਨੂੰ WhatsApp message ਕਾਲ ਕਰ ਸਕਦੇ ਹੋ ਤੇ ਜਿਹੜਾ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਵਾਪਸ ਭੇਜੋ, ਤਾਂ ਜੋ ਜਿਹੜਾ ਆਰਡਰ ਤੁਹਾਡਾ ਆਪਾਂ ਕਲੀਅਰ ਕਰ ਦਾਂਗੇ। ਆਰਡਰ ਤੁਹਾਡੇ ਲਵੇ ਘਰ ਹੀ ਪਹੁੰਚ ਜੂਗਾ, ਪਾਰਸਲ ਘਰ ਪਹੁੰਚ ਜੂ। ਤੁਸੀਂ ਪਿੰਡ 'ਚ ਰਹਿੰਦੇ ਹੋ, ਸ਼ਹਿਰ 'ਚ ਰਹਿੰਦੇ ਹੋ, ਪਾਰਸਲ ਤੁਹਾਡੇ ਲਈ ਪਹੁੰਚ ਹੀ ਜਾਣਾ। ਤਾਂ ਜਲਦੀ ਜਲਦੀ ਸੂਟ ਤੁਸੀਂ ਸਾਡੇ ਕੋਲ ਆਰਡਰ ਕਰੋ ਤੇ ਸੂਟ ਦਾ ਪ੍ਰਾਈਸ ਰਹੂਗਾ 800 ਰੁਪਏ। 800 ਰੁਪਏ ਦੇ ਵਿੱਚ ਆਪਾਂ ਇਹ ਤੁਹਾਨੂੰ ਸੂਟ ਦੇਵਾਂਗੇ। ਸੋ ਕਿਸੇ ਵੀ ਮੇਰੀ ਭੈਣ ਨੂੰ ਇਹ ਸੂਟ ਪਸੰਦ ਆਉਂਦਾ, ਤੁਸੀਂ ਸਾਡੇ ਕੋਲ ਆਰਡਰ ਕਰ ਸਕਦੇ ਹੋ। ਇਸ ਦੇ ਵਿੱਚ ਤੁਹਾਨੂੰ ਦੋ ਕਲਰ ਸੇਮ ਮਿਲ ਜਾਣਗੇ। ਇਹ ਹੈਗਾ ਜੀ ਰੈੱਡ ਕਲਰ, ਬਿਲਕੁਲ ਸੇਮ ਹੀ ਮਿਲ ਜੂਗਾ, ਸੇਮ ਹੀ shirt ਮਿਲ ਜੂ ਤੇ ਸੇਮ ਹੀ ਵਰਕ ਮਿਲ ਜੂ। ਕਿਸੇ ਨੇ ਵੀ ਇੱਕ ਨਾਲ ਦੇ ਦੋ ਸੂਟ ਲੈਣੇ ਹੁੰਦੇ ਨੇ ਤਾਂ ਆਪਣੇ ਲਈ ਦੋ ਦੋ ਸੂਟ ਆਰਾਮ ਨਾਲ ਮਿਲ ਜਾਂਦੇ ਨੇ, ਕਿਉਂਕਿ ਆਪਾਂ 6 ਦਾ ਸੈੱਟ ਜਿਹੜਾ ਤਿਆਰ ਕਰਦੇ ਹੁੰਦੇ ਹਾਂ। ਕਈ ਵਾਰ ਦੋ ਸੂਟ ਇੱਕ ਨਾਲ ਦੇ ਜਾਂ ਤਿੰਨ ਜਾਂ ਚਾਰ ਕਿਸੇ ਨੇ ਵੀ ਲੈਣੇ ਹੁੰਦੇ ਤਾਂ ਆਸਾਨੀ ਨਾਲ ਆਪਣੇ ਕੋਲੋਂ ਸੂਟ ਉਹ ਮਿਲ ਜਾਣਗੇ। ਇਹ ਰੈੱਡ ਕਲਰ ਆ ਗਿਆ। ਇਸ ਦੇ ਵਿੱਚ ਅਗਲਾ ਕਲਰ ਆ ਗਿਆ ਪੀਚ ਜੀ। ਦੇਖੋ, ਇਹ shirt ਦਾ ਪ੍ਰਿੰਟ ਜਿਹੜਾ ਅਲੱਗ ਤੋਂ ਰਹੂਗਾ। ਇਹ ਪੀਚ ਕਲਰ ਤੇ ਆ ਗਿਆ ਤੇ ਪੈਚ ਦੇਖ ਰਹੇ ਹੋ ਤੁਸੀਂ shirt ਨਾਲ ਦਾ ਜਿਹੜਾ ਇਹਦੇ ਉੱਪਰ ਪੈਚ ਲੱਗਿਆ ਹੈ, ਬਹੁਤ ਹੀ ਸੋਹਣਾ ਲੱਗ ਰਿਹਾ ਡਿਜ਼ਾਈਨ। ਦੇਖੋ, ਇਹ ਆ ਗਈ ਬਾਟਮ ਤੇ ਇਹ ਆ ਗਈ shirt. ਇਹਦਾ shirt ਦਾ ਪ੍ਰਿੰਟ ਦਿਖਾ ਦਿੰਦਾ ਤੁਹਾਨੂੰ। ਦੇਖੋ, 2.5 ਮੀਟਰ ਦੀ shirt ਹੋਊਗੀ।
2.5 ਮੀਟਰ ਦੀ ਸ਼ਰਟ ਰਹੂਗੀ ਤੇ 3 ਮੀਟਰ ਦੀ ਜਿਹੜੀ ਸਲਵਾਰ ਰਹੂਗੀ। 3 ਮੀਟਰ ਸਲਵਾਰ ਦਾ ਕੱਪੜਾ ਹੋਊਗਾ ਤੇ 2.5 ਮੀਟਰ ਸ਼ਰਟ ਦਾ। ਇਹ ਆ ਗਏ ਦੋਨੇ ਗੋਡਿਆਂ ਦਾ ਵਰਕ। ਜਿਹੜੀ ਸਲਵਾਰ ਦਾ ਫੈਬਰਿਕ ਰਹੂਗਾ, ਮਸਲੀਨ ਦਾ ਫੈਬਰਿਕ ਰਹੂਗਾ। ਬਹੁਤ ਹੀ ਵਧੀਆ ਸੌਫਟ ਵਾਲੀ ਮਸਲੀਨ ਹੈ, ਕੋਈ ਚੁਭਣ ਵਾਲੀ ਮਸਲੀਨ ਨਹੀਂ, ਬਹੁਤ ਹੀ ਵਧੀਆ ਚੀਜ਼ ਹੈਗੀ, ਨਾ ਲਾਈਨਿੰਗ ਦੀ ਲੋੜ ਹੈ। ਬਹੁਤ ਸੋਹਣਾ ਸੌਫਟੀ ਵਾਲਾ ਕੱਪੜਾ ਹੈਗਾ ਤੇ ਜਿਹੜਾ ਸ਼ਰਟ ਦਾ ਕੱਪੜਾ ਬਿਲਕੁਲ ਪਿਓਰ ਕਾਟਨ ਰਹੂਗਾ ਤੇ 2.5 ਮੀਟਰ ਦੀ ਸ਼ਰਟ ਹੈ, 3 ਮੀਟਰ ਦੀ ਬਾਟਮ ਹੈਗੀ। ਇਹ ਦੇਖ ਰਹੇ ਹੋ ਤੁਸੀਂ, ਪ੍ਰਿੰਟ ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਮੈਚਿੰਗ ਮੈਚਿੰਗ ਦੇ ਨਾਲ ਜਿਹੜਾ ਆਪਾਂ ਨੇ ਸੂਟ ਰੈਡੀ ਕੀਤਾ, ਸਿਰਫ 800 ਰੁਪਏ ਦੇ ਵਿੱਚ ਆਪਾਂ ਇਹ ਤੁਹਾਨੂੰ ਸੂਟ ਦੇ ਰਹੇ ਹਾਂ। ਸੋ ਕਿਸੇ ਨੂੰ ਵੀ ਇਹ ਸੂਟ ਪਸੰਦ ਆਉਂਦਾ ਸੂਟ, ਤੁਸੀਂ ਸਾਡੇ ਕੋਲ ਆਰਡਰ ਕਰ ਸਕਦੇ ਹੋ। ਇਸ ਦੇ ਵਿੱਚ ਵੀ ਤੁਹਾਨੂੰ ਦੋ ਸੇਮ ਕਲਰ ਹੀ ਮਿਲ ਜਾਣਗੇ ਆਪਣੇ ਲਵੋਂ। ਦੇਖੋ, ਬਿਲਕੁਲ ਸੇਮ ਦੋ ਦੋ ਕਲਰ ਆਪਣੇ ਲਈ ਮੌਜੂਦ ਨੇ। ਸੋ ਕਿਸੇ ਵੀ ਮੇਰੀ ਭੈਣ ਨੂੰ, ਕਿਸੇ ਨੂੰ ਵੀ ਪਸੰਦ ਆਉਂਦਾ ਤਾਂ ਇਹ ਸੂਟ ਤੁਸੀਂ ਸਾਡੇ ਕੋਲ ਆਰਡਰ ਕਰੋ। ਬਹੁਤ ਹੀ ਸੋਹਣੀ ਤੇ ਪਿਆਰੀ ਜਿਹੜੀ ਇਹ ਚੀਜ਼ ਬਣੀ ਹੋਈ ਹੈ ਤੇ ਸੂਟ ਸੋਹਣਾ ਵੀ ਲੱਗਦਾ, ਬਿਲਕੁਲ ਨਿਊ ਟ੍ਰੈਂਡਿੰਗ ਦਾ ਜਿਹੜਾ ਇਹ ਡਿਜ਼ਾਈਨ ਹੈ। ਇੱਕ ਕਲਰ ਆਪਣੇ ਲਵੇ ਹੋਰ ਮੌਜੂਦ ਹੈ, ਮੈਂ ਤੁਹਾਨੂੰ ਉਹ ਵੀ ਦਿਖਾ ਰਹੀ ਹਾਂ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਜੋ ਹਰ ਇੱਕ ਮੇਰੀ ਭੈਣ ਲਵੇ ਵੀਡੀਓ ਪਹੁੰਚ ਸਕੇ ਅਤੇ ਉਹ ਵੀ ਇਸ ਵੀਡੀਓ ਦਾ ਫਾਇਦਾ ਉਠਾ ਸਕੇ ਤੇ ਸੋਹਣੇ ਸੋਹਣੇ ਤੇ ਸਸਤੇ ਸਸਤੇ ਜਿਹੜੇ ਉਹ ਸੂਟ ਲੈ ਸਕੇ, ਕਿਉਂਕਿ ਅਰੇ ਵਰਕ ਦੇ ਹਿਸਾਬ ਨਾਲ ਆਪਣੇ ਜਿਹੜੇ ਸੂਟਾਂ ਦਾ ਪ੍ਰਾਈਜ਼ ਹੁੰਦਾ, ਬਿਲਕੁਲ ਲੋ ਪ੍ਰਾਈਜ਼ ਹੁੰਦਾ। ਬਹੁਤ ਹੀ ਵਧੀਆ ਸੋਹਣੀ ਤੇ ਚੀਜ਼ ਹੁੰਦੀ ਹੈ ਤੇ ਵਰਕ ਉਹਦਾ ਬਹੁਤ ਹੀ ਪਿਆਰਾ ਹੁੰਦਾ, ਕਿਉਂਕਿ ਵਰਕ ਆਪਾਂ ਖੁਦ ਹੀ ਕਰਦੇ ਹਾਂ। ਇਸ ਦੇ ਵਿੱਚ ਅਗਲਾ ਕਲਰ ਆ ਗਿਆ ਲੈਮਨ ਕਲਰ। ਇਹ ਆ ਗਈ ਸ਼ਰਟ, ਇਹ ਸ਼ਰਟ ਦਾ ਪ੍ਰਿੰਟ ਆ ਗਿਆ ਤੇ ਆ ਗਿਆ ਸਲਵਾਰ। ਦੇਖੋ, ਇਹ ਸਲਵਾਰ ਆ ਗਈ। ਦੇਖੋ, ਸਾਰੇ ਜਿਹੜੇ ਕਲਰ ਲਾਏ ਨੇ ਆਪਾਂ ਨੇ ਸੂਟ ਦੇ ਵਿੱਚ, ਬਿਲਕੁਲ ਸ਼ਰਟ ਦੇ ਵਿੱਚੋਂ ਹੀ ਉਠਾ ਕੇ ਕਲਰ ਲਾਏ ਨੇ। ਅਲੱਗ ਦਾ ਕਲਰ ਲਾ ਕੇ ਤਾਂ ਸੂਟ ਜੱਚਦਾ ਹੀ ਨਹੀਂ। ਜਿਵੇਂ ਵੀ ਆਪਾਂ ਕਹੀਏ ਸ਼ਰਟ ਦੇ ਵਿੱਚ ਕਲਰ ਹੁੰਦੇ ਨੇ ਵੀ ਪ੍ਰਿੰਟ ਦੇ ਵਿੱਚ ਕਲਰ ਹੁੰਦੇ ਨੇ, ਉਹੀ ਕਲਰ ਲਾ ਕੇ ਆਪਾਂ ਜਿਹੜਾ ਇਹ ਸੂਟ ਰੈਡੀ ਕੀਤਾ। ਬਹੁਤ ਹੀ ਸੋਹਣਾ ਲੱਗ ਰਿਹਾ ਤੇ ਪਿਆਰਾ ਲੱਗ ਰਿਹਾ। ਬਿਲਕੁਲ ਲਾਈਟ ਵੇਟ ਜੇ ਕਲਰ ਆ ਗਏ ਨਾ, ਕੋਈ ਭੜਕੀਲਾਪਨ ਜਿਹਾ ਨਹੀਂ ਲੱਗਦਾ। ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ ਤੇ ਪਿਓਰ ਕਾਟਨ ਦੀ ਸ਼ਰਟ ਰਹੂਗੀ, ਮਸਲੀਨ ਦੀ ਸਲਵਾਰ ਰਹੂਗੀ ਤੇ ਸਲਵਾਰ ਦਾ ਫੈਬਰਿਕ ਜਿਹੜਾ 3 ਮੀਟਰ ਰਹੂਗਾ। ਸੋ ਕਿਸੇ ਨੂੰ ਵੀ ਇਹ ਵਾਲਾ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਾਡੇ ਕੋਲ ਇਹ ਸੂਟ ਕਰੋ ਆਰਡਰ। ਬਹੁਤ ਹੀ ਸੋਹਣੀ ਚੀਜ਼ ਬਣੀ ਹੋਈ ਹੈ। ਇਸ ਦੇ ਵਿੱਚ ਵੀ ਸੇਮ ਤੁਹਾਨੂੰ ਦੋ ਕਲਰ ਸਾਡੇ ਲਈ ਮੌਜੂਦ ਮਿਲਣਗੇ। ਇਹ ਸੀ ਅੱਜ ਦੀ ਵੀਡੀਓ ਦੇ ਸੂਟ ਤੇ ਵੀਡੀਓ ਤਾਂ ਇੱਕ ਹੋਰ ਵੀ ਪਾਉਣੀ ਸੀ, ਕੋਈ ਪ੍ਰੋਬਲਮ ਕਰਕੇ ਉਹ ਵੀਡੀਓ ਨਹੀਂ ਪਾਈ ਗਈ। ਸੋ ਆਪਣੀ ਵੀਡੀਓ ਆਪਾਂ ਕੱਲ੍ਹ ਅਪਲੋਡ ਕਰਾਂਗੇ ਤੇ ਸਾਰੇ ਆਪਣੀ ਵੀਡੀਓ ਦਾ ਇੰਤਜ਼ਾਰ ਕਰਿਓ ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਅੱਜ ਦੇ ਲਈ ਇੰਨਾ, ਕੱਲ੍ਹ ਇੱਕ ਹੋਰ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਵਾਂਗੇ ਸੋਹਣਾ ਜਿਹਾ ਸੂਟ ਤੇ ਬਹੁਤ ਹੀ ਸੋਹਣਾ ਵਰਕ ਹੈ ਤੇ ਸਾਰੇ ਉਹਨੂੰ ਬਹੁਤ ਪਸੰਦ ਕਰ ਰਹੇ ਨੇ। ਆਪਾਂ ਕੱਲ੍ਹ ਉਹ ਵੀਡੀਓ ਦੇ ਵਿੱਚ ਲੈ ਕੇ ਆਵਾਂਗੇ। ਧੰਨਵਾਦ।